ਜੀ, ਜਿਹੜੀ ਇੱਥੇ ਅ, ਬਠਿੰਡਾ ਦੇ ਬੀੜ ਤਲਾਬ ਬੀੜ ਤਲਾਬ ਦੇ ਏਰੀਆ 'ਚ ਤੁਸੀਂ ਦੇਖ ਰਹੇ ਹੋ, ਇੱਕ ਸੂਰਜ ਸਿੰਘ ਸਨ of Jangir Singh, ਵਾਸੀ ਬਸਤੀ ਨੰਬਰ ਦੋ ਬੀੜ ਤਲਾਬ ਦੇ ਰਹਿਣ ਵਾਲਾ ਹੈਗਾ। ਸਾਨੂੰ ਸਿਵਲ ਪ੍ਰਸ਼ਾਸਨ ਤੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਜ਼ਮੀਨ ਹੈਗੀ, ਇਹ ਸਰਕਾਰੀ ਜ਼ਮੀਨ ਹੈ, they don't have any authorization over it. ਇਹ ਅ, ਜਿਹੜਾ ਸੂਰਜ ਸਿੰਘ ਹੈ, ਇਹਦੀ ਵਾਈਫ ਕੁਲਵਿੰਦਰ ਕੌਰ ਇੱਥੇ ਨਾਜਾਇਜ਼ ਉਸਾਰੀ ਕਰਾ ਰਹੀ ਸੀਗੀ ਤੇ ਸਾਨੂੰ ਐਸਡੀਐਮ ਸਾਹਿਬ ਵੱਲੋਂ police protection to demolish this construction ਲਈ ਹੈਲਪ ਦੀ ਲੈਟਰ ਆਈ ਸੀਗੀ। ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਸੂਰਜ ਸਿੰਘ ਹੈ, ਇਹਦੇ ਤੇ ਨੌਂ ਐਫ ਆਈ ਆਰ ਦਰਜ ਹੈ, ਜਿਹਦੇ ਜਿਹਦੇ ਵਿੱਚ ਪੰਜ F I R N D P S Act ਦੇ ਤਹਿਤ ਹੈਗੇ, ਤਿੰਨ ਪਰਚੇ ਐਕਸਾਈਜ਼ ਐਕਟ ਦੇ ਹੈਗੇ ਔਰ ਇਹਦੇ ਤੇ ਰੀਸੈਂਟਲੀ ਇੱਕ ਪਰਚਾ ਤਿੰਨ ਸੌ ਸੱਤ, ਤਿੰਨ ਸੌ ਤਿੰਨ ਸੌ ਛਿਆਸੀ, ਇੱਕ ਸੌ ਅਠਤਾਲੀ, ਇੱਕ ਸੌ ਉਨਤਾਲੀ, ਇੱਕ ਸੌ ਉਨੰਜਾ ਦੇ ਤਹਿਤ ਵੀ ਦਰਜ ਹੋਇਆ, ਜਿਹਦੇ 'ਚ ਇਸ ਟਾਈਮ ਇਹ ਬਠਿੰਡਾ ਜੇਲ੍ਹ 'ਚ ਲੌਜਡ ਹੈਗਾ ਔਰ ਇਹਦੇ ਭਰਾ ਤੇ ਵੀ ਕਈ ਪਰਚੇ ਦਰਜ ਹੈਗੇ ਐਨਡੀਪੀਐਸ ਦੇ ਹੀ। ਸੋ ਇਹਨਾਂ ਦੀ ਫੈਮਿਲੀ ਨਸ਼ਾ ਤਸਕਰੀ 'ਚ ਕਾਫੀ ਬੁਰੀ ਤਰ੍ਹਾਂ ਅ, ਅ, ਲਿਪਤ ਹੈਗੀ ਹੈ। ਇਹਦੇ ਤਹਿਤ ਹੀ ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਅ, ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ ਦੋ ਤਿੰਨ ਦਿਨ ਪਹਿਲਾਂ ਵੀ ਅਸੀਂ ਬੀੜ ਤਲਾਬ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ। ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਿਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ। ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇੱਕ ਇੱਕ ਇਕੱਠੇ ਹੋ ਕੇ, ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਹੈ, ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਹਾਂ, ਜੋ ਜੋ ਇਸ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਮੈਮ, ਇਹ ਦੋਨੇ ਭਰਾਵਾਂ ਦੀ ਹੈ ਜਾਂ ਇਕੱਲੇ ਸੂਰਜ ਦੀ ਹੈ?
ਨਹੀਂ ਜੀ, ਇਹ ਜੋ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੀ ਹੈ ਹੀ ਨਹੀਂ, ਇਹਦੀ ਵਾਈਫ ਇੱਥੇ ਉਸਾਰੀ ਕਰਾ ਰਹੀ ਸੀਗੀ। ਤਾਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਲੈਟਰ ਆਈ ਸੀਗੀ ਕਿ ਇਹ ਸਰਕਾਰੀ ਜ਼ਮੀਨ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਾ ਰਹੇ ਹੈ। ਉਹਨੂੰ ਅਸੀਂ ਡਿਮੋਲਿਸ਼ ਕਰਾਉਣ ਲਈ ਪੁਲਿਸ ਦੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਸਪੋਰਟ ਦਿੱਤੀ ਹੈ।
Bathinda Police ਵੱਲੋਂ ਪਹਿਲੀ ਕਾਰਵਾਈ ਹੈ, ਇਸ ਤੋਂ ਬਾਅਦ ਵੀ ਕੋਈ ਐਕਸ਼ਨ ਹੈ ਜੀ ਅੱਗੇ ਕੋਈ ਬਿਲਡਿੰਗ ਦਾ ਲੈ ਕੇ?
ਅਸੀਂ ਜੀ ਐਦਾਂ ਦੇ ਪਬਲਿਕ ਦੇ ਇਨਪੁਟ ਤੇ ਤੇ ਆਪਣੀ ਵਰਕ ਕਰਦੇ ਹੋਏ ਬਹੁਤ ਸਾਰੇ ਐਦਾਂ ਦੇ ਏਰੀਆਜ਼ ਆਇਡੈਂਟੀਫਾਈ ਕੀਤੇ ਹੈ ਜਿਹੜੇ ਨਸ਼ਾ ਤਸਕਰਾਂ ਅ, ਦਾ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਨਸ਼ੇ ਦੀ ਡਰੱਗ ਮਨੀ ਤੋਂ ਇਹ ਉਸਾਰੀਆਂ ਕੀਤੀ ਹੋਣ। ਉਹਦੀ ਅਸੀਂ ਡੀਸੀ ਸਾਹਿਬ ਨਾਲ ਮਿਲ ਕੇ ਐਜ਼ ਪਰ ਲਾਅ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਉਹਨਾਂ ਤੇ ਵੀ ਅਸੀਂ ਇਹ ਸ਼ਿਕੰਜਾ ਕਸਾਂਗੇ।
ਇਹ ਹੌਟਸਪੌਟ ਏਰੀਆ ਜੀ, ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਘਰ ਨੇ ਜਿਹੜੇ ਨਸ਼ੇ ਦਾ ਵਪਾਰ ਲਗਾਤਾਰ ਕਰ ਰਹੇ ਨੇ।
ਹਾਂਜੀ, ਇਹ ਅ, ਤੁਸੀਂ ਠੀਕ ਕਿਹਾ ਜੀ, ਇਹ ਸਾਡਾ ਆਇਡੈਂਟੀਫਾਈਡ ਹੌਟ ਸਪੌਟ ਹੈ, ਬਟ ਕਿਉਂਕਿ ਸਾਨੂੰ ਪਤਾ ਲੱਗਿਆ ਸੀ ਕਿ ਬਲੇਟੈਂਟਲੀ ਹੀ ਇਹਨਾਂ ਨੇ ਇਲੀਗਲ ਕੰਮ ਕੀਤਾ, ਇਸ ਕਰਕੇ ਅੱਜ ਅਸੀਂ ਇਹਨਾਂ ਦਾ ਇਹ ਜਿਹੜੀ ਕੰਸਟਰਕਸ਼ਨ ਉਹਨੂੰ ਢਾਣ ਲਈ ਆਏ ਹਾਂ।
ਇਸ ਤੋਂ ਇਲਾਵਾ ਹੋਰ ਵੀ ਅੱਜ ਕੋਈ ਜਗ੍ਹਾ ਹੈਗੀ?
ਨਹੀਂ ਜੀ, ਅੱਜ ਅਸੀਂ ਇਹਦੇ ਤੇ ਹੀ ਕੰਮ ਕਰ ਰਹੇ ਹਾਂ, ਪਰ ਅ, ਅਸੀਂ ਕਾਫੀ ਹੋਰ ਇਦਾਂ ਦੇ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਰਹੇ ਹਾਂ ਜਿਨ੍ਹਾਂ 'ਚ ਜੋ ਵੀ ਸਾਨੂੰ
ਨੀਲਮ ਸਾਡੇ ਨਾਲ
ਸਟਾਰਟ ਕਰਾ ਲਈਏ, ਫਿਰ ਕਰ ਦਿੰਦੇ ਹਾਂ।
ਹਾਂਜੀ।
ਪਹਿਲਾਂ ਸ਼ੁਰੂ ਕਰਾ ਲਓ।
ਹਾਂਜੀ ਹਾਂਜੀ।
ਇੱਧਰ ਆ ਜਾਓ ਜੀ ਪਲੀਜ਼।
ਵੱਲੋਂ ਜਿਹੜੀ ਅਵੈਧ ਤਰੀਕੇ ਨਾਲ ਪ੍ਰਾਪਰਟੀ ਬਣਾਈ ਗਈ ਹੈ, ਨਸ਼ੇ ਦੇ ਕਾਰੋਬਾਰ ਦੀ ਬਣਾਈ ਗਈ ਹੈ, ਉੱਥੇ Bathinda Police ਪ੍ਰਸ਼ਾਸਨ ਦਾ ਜਿਹੜਾ ਪੂਰਾ ਪਰਚਾ ਜਿਹੜਾ ਚੱਲਦਾ ਹੈ।